Ako kato ka aroha ka muka a lopo kia. Ako kato ka aroha ka muka a lopo kia. ・はいはいはい。 ハッピー ਇਹ ਮੇਨ ਜਿਹੜਾ ਇੱਥੇ ਘਾਟ ਆ ਫਾਇਰ ਬ੍ਰਿਗੇਡ ਦੀ ਆ ਫਾਇਰ ਬ੍ਰਿਗੇਡ ਨੂੰ ਤੇ ਨੁਕਸਾਨ ਹੋ ਵੀ ਨਾ ਇੱਥੇ ਅੱਗੇ 4-5 ਵਾਰੀ ਅੱਗ ਲੱਗ ਚੁੱਕੀ ਆ ਤੇ ਸਾਰੀਆਂ-ਸਾਰੀਆਂ ਦੁਕਾਨਾਂ ਸੜ ਚੁੱਕੀਆਂ ਸ਼ਹਿਰ ਦੀਆਂ ਸਭ ਤੋਂ ਵੱਡੀ ਘਾਟ ਆ ਫਾਇਰ ਬ੍ਰਿਗੇਡ ਦੀ ਜਦੋਂ ਫਾਇਰ ਵੀ ਜਾਣਾ ਨਾ ਕੋਈ ਮੁਲਾਜ਼ਮ ਆ ਨਾ ਫਾਇਰ ਗਿਰਦਾਰ ਕੋਈ ਸੁਣਦਾ ਹੁਣ ਕਿੰਨੇ ਦੇਰ ਕਿੰਨੀ ਪੜਦਾ ਉਹਦੇ ਇਹ ਸਾਰਾ ਨੁਕਸਾਨ ਹੈ ਤੇ 10-15 ਲੱਖ ਦਾ ਨੁਕਸਾਨ ਹੋ ਗਿਆ ਇਹਨਾਂ ਦਾ ਇਹ ਵਿਚਾਰੇ ਕੀ ਕਰਨ ਦਿਹਾੜੀ ਗੱਲ ਇਹ ਸਾਰੀ ਸਰਕਾਰ ਦੀ ਨਰਕਾਮੀ ਆ ਇਹ ਜਿਹੜਾ ਕਿ ਹਰ ਹੈਡਕ quartr ਤੇ ਹਰ ਮਿਊਨਿਸਪੈਲਿਟੀ ਚ ਇੱਕ ਇੱਕ ਫਾਇਰ ਬ੍ਰਿਡ ਚਾਹੀਦੀ ਆ ਇਹਦਾਂ ਚਾ ਕੇ ਜਾਂਦੀ ਪਾਲੀ ਨਿਸ਼ਾਨ ਨਾ ਹੁਣ ਕਿੰਨੀ ਅੱਗ ਲੱਗੀ ਆ ਕਿੰਨਾ ਨਿਸ਼ਾਨ ਹੋਇਆ ਵਾ ਫਤਿਹਗੜ੍ਹ ਚ ਅੱਗੇ ਵੀ ਇੱਕ ਵਾਰੀ ਨਹੀਂ ਚਾਰ ਵਾਰੀ ਦੁਕਾਨਾਂ ਛੱਡ ਚੁੱਕੀ ਆ ਇੱਥੇ ਕੋਈ ਕਾਨੂੰਨੀ ਨਹੀਂ ਕਰਦਾ ਕੋਈ ਸਰਕਾਰ ਦੇ ਕੰਮ ਤੇ ਜੂਣੀ ਸਰਕਦੀ ਬਿਲਕੁਲ ਸਰਕਾਰ ਨਿਕੰਮੀ ਹੋਈ ਪਈ ਆ ਵਾ ਸਭ ਤੋਂ ਵੱਡੀ ਇਹ ਮੰਗ ਆ ਪਈ ਐ ਇਸ ਇਲਾਕੇ ਚ ਫਾਇਰ ਬ੍ਰਿਗੇਡ ਚਾਹੀਦੀ ਹੈ ਮੈਨੂੰ ਪਤਾ ਲੱਗਾ ਹੈ ਜੀ ਉੱਥੇ ਅੱਗ ਲੱਗੀ ਹੈ ਤੇ ਪਹੁੰਚਿਆ ਬਹੁਤ ਦੁੱਖ ਦੀ ਗੱਲ ਹੈ ਤੇ ਫਾਇਰ ਬ੍ਰਿਗੇਡ ਕਹਿ ਰਹੇ ਨੇ ਪਹੁੰਚ ਰਹੀ ਹੈ ਤੇ ਫੇਰ ਹੀ ਅੱਗ ਦੇ ਕਾਬੂ ਪਾਇਆ ਜਾ ਸਕਦਾ ਬਾਕੀ ਉਹ ਤਾਂ ਬਹੁਤ ਜ਼ੋਰ ਲਾ ਰਹੇ ਨੇ ਮੁੰਡੇ ਪਰ ਸ਼ਹਿਰ ਵਿੱਚ ਵੀ ਫਾਇਰ ਬ੍ਰਿਗੇਡ ਹੁਣ ਬਹੁਤ ਜ਼ਰੂਰੀ ਹੈ ਸ਼ਹਿਰ ਚ ਅੱਗੇ ਵੀ 4-5 ਵਾਰ ਨੁਕਸਾਨ ਹੋ ਚੁੱਕਾ ਹੈ ਤੇ ਇਹਨਾਂ ਦਾ ਵੀ ਕਾਫੀ ਨੁਕਸਾਨ ਆ ਵੇਖੋ ਕਿੰਨੀ ਮੁਸਤਕਦੀ ਨਾਲ ਕਰ ਰਿਹਾ ਕੰਮ ਪਰ ਬਹੁਤ ਨੁਕਸਾਨ ਹੋ ਚੁੱਕਾ ਹੈ ਮੈਂ ਸਿੰਦਰ ਕਮਾ ਪਾਂਦੀ ਨਗਰ ਡਿਵੈਲਪਰ ਦਾ ਪ੍ਰਧਾਨ ਫਲੇਗਾ ਚੂੜੀਆਂ ਹਦਾਇਤ ਕਰ ਜੇ ਬੜੀ ਵਾਰੀ ਇਹ ਘਟਨਾ ਹੋਈ ਹੈ ਅੱਗ ਲੱਗਣ ਦੀ ਪਰ ਇੱਥੇ ਫਾਇਰ ਬ੍ਰਿਗੇਡ ਨਾ ਹੋਣ ਕਰਕੇ ਰੱਖਾ ਰੁਪਈਆ ਦਾ ਦੁਕਾਨਦਾਰਾਂ ਦਾ ਨੁਕਸਾਨ ਹੋ ਜਾਂਦਾ ਆ ਇਹਦੇ ਵਿੱਚ ਦੁਕਾਨਦਾਰਾਂ ਦਾ ਕੋਈ ਵਲੀਵਾਰਸ ਨਹੀਂ ਨਾ ਸਰਕਾਰੇ ਦੀ ਵਲੀਵਾਰਸ ਬੰਦੀ ਆ ਨਾ ਕੋਈ ਹੋਰ ਪਾਰਟੀਆਂ ਕੋਈ ਇਹਦੀ ਵਲੀਵਾਰਸ ਬੰਦੀਆਂ ਨੇ ਮੈਂ ਮੁੱਖ ਮੰਤਰੀ ਕੋਲੋਂ ਮੰਗ ਕਰਦਾ ਹਾਂ ਵੀ ਇੱਥੇ 5 ਗ੍ਰੇਡ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਮੱਲਤ ਦੁਕਾਨਦਾਰਾਂ ਦਾ ਨੁਕਸਾਨ ਤੋਂ ਪਹਹਾ ਹੋ ਸਕੇ ਔਰ ਨੇੜੇ-ਨੇੜੇ ਦੀ ਬਹੁਤ ਜ਼ਿਆਦਾ ਰੋੜ ਹੈਗੀ ਸਾਨੂੰ ਇਸ ਕਰਕੇ ਮੈਂ ਮੰਗ ਕਰਦਾ ਹਾਂ ਵੀ 5 ਗ੍ਰੇਡ ਜਿਹੜਾ ਬਹੁਤ ਜ਼ਰੂਰੀ ਆਣਾ ਚਾਹੀਦਾ ਔਰ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹ ਸਰਕਾਰ ਨੂੰ ਮੁਆਜਾ ਦੇਣਾ ਚਾਹੀਦਾ ਹੈ ਲੱਖਾਂ ਰੁਪਈਆ ਦਾ ਨੁਕਸਾਨ ਹੋਇਆ ਇਹਦਾ ਮੁਆਜਾ ਦੇਣਾ ਚਾਹੀਦਾ ਹੈ ਫੂੜਫੀਨ ਵਾਲਾ ਰੋਟੀ ਜਿਹੜੀ ਅੱਗ ਲੱਗੀ ਹੈ ਇਸ ਬਾਰੇ ਜੋ ਬਿਆਨ ਦੇਣਗੇ ਆਪਾਂ ਕਾਰਵਾਈ ਕਰਾਂਗੇ ਪਾਲਕਨਾਂ ਕਰ ਰਹੇ ਤਾਲਮਿਲ ਕਰ ਰਹੇ ਆ ਅਜੇ ਸਮਾਨ ਬਾਹਰ ਕੱਢ ਰਹੇ ਨੇ ਤਕਬੀਆਂ ਦੀ ਕੋਸ਼ਿਸ਼ ਕਰ ਰਹੇ ਫਾਇਰ ਬੋਰਡ ਨੂੰ ਸੂਚਿਤ ਕੀਤਾ ਗਿਆ ਫਾਇਰ ਬੋਰਡ ਪਹੁੰਚਣ ਵਾਲੀ ਚੰਨ ਮਿੰਟਾਂ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਬਾਰੇ ਤੇ ਮਾਲਕੀ ਦੱਸ ਸਕਦੇ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਦੀ ਹੋ ਹੀ ਰਿਹਾ ਅੱਗ ਲੱਗੀ ਹੋਈ ਹੈ ਜੀ ਫਿਰ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਆ ਫਾਇਰ ਬੋਰਡ ਬਰਜ਼ਾਤ ਹੈ ਆ ਰਹੀ ਬਣੀ ਅੱਜ ਪਹਿਲੇ ਅਧਿਕਾਰ ਛੁਣਿਆ ਹਲੋ ਪੁਰੀ ਅੱਗ ਲੱਗੀ ਸੀ ਘਾਟੇ ਵੱਲੋਂ ਜਿੱਦੋ ਜਹਿਦ ਕਰਕੇ ਬੜੀ ਬਹਾਦਰੀ ਨਾਲ ਅੱਗ ਦੇ ਕੰਟਰੋਲ ਕੀਤਾ ਸੀ ਜੀ ਜੀ ਇਹ ਆ ਨੂੰ ਆਪਾਂ ਦੀ ਇੱਕ ਗੱਡੀ ਆ ਬਟਾਲਾ ਨਗਰ ਨਿਕਲਦੀ ਨੂੰ ਡੇਰਾ ਬਾਬਾ ਨਾਨਕ ਹਲਾ ਰਿਆ ਵਾ ਤਣਕਾਂ ਦੇ ਸੀਜ਼ਨ ਕਰਕੇ ਉਹਨਾਂ ਨੇ ਇਹਨੂੰ ਕੰਟਰੋਲ ਰੂਮ ਤੋਂ ਤਲਾਸ਼ ਜਦੋਂ ਦਿੱਤੀ ਅਸੀਂ ਫਤੇ ਡੇਰਾ ਬਾਬਾ ਨਾਨਕ ਤੋਂ ਚੱਲੇ ਫਤੇਗੜ ਚੂੜੀਆਂ ਜੋਗੀ ਸਾਫ ਰੋਹੀ ਮਤਲਬ ਸਭ ਤੋਂ ਪਹਿਲਾਂ ਗੱਡੀ ਜਿਹੜੀ ਆਪਾਂ ਲਿਆ ਕੇ ਇੱਥੇ ਖੁਲਾਰਦੀ ਆ ਅਨਸਾਰ ਕਾਫੀ ਜ਼ਿਆਦਾ ਅੱਗ ਸੀ ਅੱਗ ਨੂੰ ਵੇਖਦੇ ਆਪਾਂ ਜੋ ਨਾਲੇ ਤੋਂ ਰਾਜਾ ਸਾਸੀ ਤੋਂ ਤੇ ਬਟਾਲੇ ਤੋਂ ਇੱਕ ਹੋਰ ਗੱਡੀ ਬੈਕਅਪ ਲਈ ਮੰਗਾਈ ਆ ਤੇ ਅੱਗ ਤੇ ਜਿਹੜਾ ਆ ਉਹ ਪੂਰੀ ਤਰ੍ਹਾਂ ਕਾਪੂ ਪਾ ਲਿਆ ਗਿਆ ਬੜੀ ਜਦੁਜਾਦ ਕੀਤੀ ਤਾਂ ਜਿਹੜਾ ਕਿ ਕਾਫੀ ਇਥੇ ਨਸਾਨ ਹੋ ਵੀ ਹੋਦਾ ਸਿਲੰਡਰ ਵੀ ਹੀ ਕੀ ਆਪਾਂ ਭਾਜੀ ਖੜੇ ਆ ਆਪਣੇ ਬਾਹਰ ਹੀ ਨਾ ਸਿਲੰਡਰ ਵੀ ਕੱਢ ਕੇ ਆ ਹਾਂਜੀ ਤੇ ਵੇਖੋ ਸਿਲੰਡਰ ਜਦੋਂ ਆਪਾਂ ਪਹਿਲਾਂ ਗਏ ਆ ਲੀਕ ਕਰ ਰਿਹਾ ਸੀ ਪਰ ਉਹ ਸੈਕੰਡ ਟਰਮ ਦੇ ਵਿੱਚ ਜਾ ਕੇ ਉਹਨੂੰ ਬਾਹਰ ਕੱਢਿਆ ਗਿਆ ਉਹਨੂੰ ਉਹਦਾ ਰੈਗੂਲੇਟਰ ਪੁੱਟ ਕੇ ਉਹਨੂੰ ਹੁਣ ਬਾਹਰ ਲੈ ਆਂਤਾ ਆ ਅੰਦਰ ਬਿਲਕੁਲ ਲੱਗ ਬੁੱਝ ਚੁੱਕੀ ਆ ਤੇ ਹੁਣ ਕੰਟਰੋਲ ਆ ਬਿਲਕੁਲ ਸੇਫ ਆ ਜਿਹੜੇ ਮਾਲਕ ਆ ਉਹ ਆਪਣਾ ਅੰਦਰ ਜਾ ਕੇ ਵੇਖ ਸਕਦੇ ਹੁਣ ਭਾਈ ਜੀ ਕੀ ਨਹੀਂ ਆਇਤਾ ਅੰਦਰ 와ਟੇ ਕੁਛੋਂ ਮੈਂ ਬਾਹਰ ਲੱਗ ਗਈ ਕਿ ਕੋਈ ਬੜੀ ਬਾਤਰੀ ਦਿਖਾਈ ਅੰਦਰ ਸਿਲੰਡਰ ਜਿਹੜਾ ਅਸੀਂ ਲੀਕਜ ਹੋ ਰਹੀ ਸੀ ਕਿਤੇ ਪਟਾ ਹੋਰ ਵੀ ਹਾਸਾ ਹੋ ਸਕਦਾ ਸੀਗਾ ਕੋਈ ਬੜੀ ਬਾਤਰੀ ਦਿਖਾਈ ਨਹੀਂ ਡਿਊਟੀ ਇਹੀ ਸਾਡੀ ਰੋਜ ਰੋਜ ਦਾ ਹੀ ਕੰਮ ਹੈ ਅੰਦਰ ਮਾਤਰੀ ਕੋਈ ਨਹੀਂ ਨਹੀਂ ਅੰਦਰ ਗਏ ਹੀ ਕੋਈ ਅੰਦਰ ਨਹੀਂ ਕੁਝ ਕੁਝ ਨਹੀਂ ਆਉਂਦਾ ਜੇ ਉਦੋਂ ਇਹੀ ਆਉਂਦਾ ਕਿ ਅਗਲੇ ਦਾ ਨੁਕਸਾਨ ਜਿੰਨਾ ਹੋ ਸਕੇ ਆਮ ਪਬਲਿਕ ਦਾ ਨੁਕਸਾਨ ਬਚਾਇਆ ਜਾਵੇ ਬਾਕੀ ਚਲੋ ਡਿਊਟੀ ਹੈ ਸਾਡੀ ਇਹ ਸਾਡਾ ਕੰਮ ਹੈ ਚਲੋ ਡਿਊਟੀ ਜੀ ਬਾਈ ਜੀ ਬਾਈ ਹਾਂ ਜੀ